ਤੇ ਇਹ ਹੈ, ਅਸੀਂ ਪੁਲਿਸ ਨੂੰ ਕਰਨਾ ਕੀ?
ਅੱਜ ਅੱਜ
बाल्टियां खाली खनक रही हैं।
ਆ
ਅੱਜ ਤੇ ਅੱਜ ਤਿੰਨ ਦਿਨ ਹੋ ਗਏ ਪਾਣੀ ਨਹੀਂ ਹੈਗਾ, ਲਾਈਟ ਪਾਣੀ ਤੁਸੀਂ ਇੰਨੇ ਪਰੇਸ਼ਾਨ ਆ। ਸਾਰੀ ਦਿਹਾੜੀ ਅਸੀਂ ਕੁੱਤਿਆਂ ਦਾ ਕਾਰੋਬਾਰ ਕਰਦੇ, ਜੇ ਰਾਤੀ ਅਸੀਂ ਚੈਨ ਨਾਲ ਸੋ ਵੀ ਨਹੀਂ ਸਕੇ ਫਿਰ ਸਾਨੂੰ ਕੀ ਫਾਇਦਾ ਹੈ? ਇਲੈਕਸ਼ਨਾਂ ਦੇ ਆਪਾਂ ਇਲੈਕਸ਼ਨ ਸਾਰਿਆਂ ਨੂੰ ਕਹਿੰਦਾ ਇਹ ਕਰਾਂਗੇ, ਆਪਾਂ ਉਹ ਕਰਾਂਗੇ।
ਸਾਨੂੰ ਬਿਜਲੀ ਸਾਨੂੰ ਬਿਜਲੀ ਸਾਨੂੰ ਬਿਜਲੀ ਫ੍ਰੀ ਨਹੀਂ ਚਾਹੀਦੀ।
ਅਸੀਂ ਅਸੀਂ ਪਾਣੀ ਤੋਂ ਮੁਹਤਾਜ ਹੋ ਚੁੱਕੇ ਆ। ਸਾਡਾ ਸਾਡਾ ਪਰਿਵਾਰ, ਬੱਚੇ ਰੋਂਦੇ ਪਏ ਨੇ, ਸਾਨੂੰ ਪਤਾ ਕੀ ਹਾਲ ਹੈ। ਅਸੀਂ ਬਿਜਲੀ ਤਾਰਾਂ ਸਾਡੀ ਲੋੜ ਸਾਡੇ ਘਰਾਂ ਦੇ, ਅਸੀਂ ਕਿੱਥੇ ਜਾਈਏ ਦੱਸੋ?
ਸਾਨੂੰ ਸਾਨੂੰ ਬਿਜਲੀ ਫ੍ਰੀ ਫ੍ਰੀ ਨਹੀਂ ਚਾਹੀਦੀ, ਫ੍ਰੀ ਨਹੀਂ ਚਾਹੀਦੀ, ਪੈਸੇ ਲਓ,
ਸਰਕਾਰਾਂ ਕੁਝ ਨਹੀਂ ਕਰਨ ਜੋਗੀਆਂ ਹੈਗੀਆਂ, ਸਰਕਾਰਾਂ ਗੱਲਾਂ ਕਰਨ ਜੋਗੀਆਂ ਨੇ।
ਦੋ ਘੰਟੇ ਹੋ ਗਏ ਇੱਥੇ
ਦੋ ਘੰਟੇ ਅਸੀਂ
ਬਿੱਲ ਲਾਓ।
ਕੋਈ ਪੁੱਛਣ ਤੱਕ ਨਹੀਂ ਆਇਆ।
ਅਸੀਂ ਤਿੰਨ ਦਿਨ ਹੋ ਗਏ ਮਰਦੇ ਪਏ ਆ।
ਦੋ ਘੰਟੇ ਹੋ ਗਏ, ਕੋਈ ਪੁੱਛਣ ਤੱਕ ਨਹੀਂ ਆਇਆ ਇੱਥੇ।
ਹੋਰ ਕੀ, ਇਹਨਾਂ ਪੂਰਾ ਬੇੜਾ ਗਰਕ ਕੀਤਾ ਪਿਆ ਸਰਕਾਰਾਂ ਨੇ ਸਾਡਾ। ਨਾ ਪਾਣੀ ਨਾ, ਤਿੰਨ ਤੇ ਚਾਰ ਦਿਨ ਘਰ ਬੈਠੇ ਪਏ ਆ, ਕੋਈ ਹੱਲ ਹੀ ਨਹੀਂ ਹੁੰਦਾ। ਰੋਜ਼ ਕਹਿੰਦੇ ਅੱਜ ਕਰਦੇ ਆ, ਕੱਲ ਕਰਦੇ ਆ, ਅੱਜ ਕਰਦੇ, ਕੋਈ ਹੱਲ ਨਿਕਲਦਾ ਹੀ ਨਹੀਂਗਾ। ਪਰੇਸ਼ਾਨ ਹੋ ਗਏ।
ਤਿੰਨ ਦਿਨਾਂ ਤੋਂ ਵੀ ਪਾਣੀ ਤੋਂ ਹੁਣ ਬੇਹਾਲ ਹੋਏ ਪਏ ਹੋ ਤੇ ਐਮਐਲਏ ਸਾਹਿਬ ਇੱਕ ਵਾਰੀ ਵੀ ਨਹੀਂ ਆਏ ਤੁਹਾਡਾ?
ਭਾਜੀ, ਕੋਈ ਵੀ ਪੁੱਛਣ ਨਹੀਂ ਆਇਆ। ਅਸੀਂ ਕਹਿ ਕੇ ਕਿਤਾ ਗਿਆ, ਅਸੀਂ ਇਹ ਕਿ ਜੀ ਜਿਹੜੇ ਇਹ ਬਲੋਕ ਚ ਰਹਿੰਦੇ, ਸਾਨੂੰ ਪਤਾ ਸਾਡਾ ਕੀ ਹਾਲ ਹੈ। ਅੰਨੀ ਜਨਤਾ ਪਰੇਸ਼ਾਨ ਹੈ।
ਸਭ ਤੋਂ ਗੰਦੀ ਸਰਕਾਰ, ਸਭ ਤੋਂ ਗੰਦੀ ਸਰਕਾਰ। ਅੱਜ ਤੱਕ ਮੇਰੀ ਸੱਤਰ ਸਾਲ ਦੀ ਉਮਰ ਹੋ ਗਈ ਹੈ, ਅੱਜ ਤੱਕ ਇੰਨੀ ਤੰਗੀ ਨਹੀਂ ਵੇਖੀ ਜਿੰਨੀ ਤੰਗੀ ਹੈ ਹੁਣ ਇਸ ਵੇਲੇ। ਸੱਤਰ ਸਾਲ ਦੀ ਉਮਰ ਦੇ ਵਿੱਚ ਚੜੀ ਆਈ ਝੇਲਦੇ ਪਏ ਆ। ਬੱਚੇ ਸਾਡੇ ਐ ਪਾਣੀ ਤੋਂ ਤਿਹਾਏ ਮਰਦੇ ਫਿਰਦੇ ਭਾਈ। ਅਸੀਂ ਕਹਿੰਦੇ ਰੋ ਰੋ ਕੇ ਅਸੀਂ ਕਹਿੰਦੇ ਆ, ਇਹ ਜੀ ਸਰਕਾਰ ਦੀ ਸਾਨੂੰ ਕੋਈ ਲੋੜ ਨਹੀਂ ਬਿਲਕੁਲ।
ਰੋਜ਼ ਰੋਜ਼ ਅਸੀਂ ਕਹਿੰਦੇ ਆ, ਰੋਜ਼ ਕਹਿੰਦੇ ਆ, ਅੱਜ ਆਉਂਦੇ, ਕੱਲ ਆਉਂਦੇ, ਕੱਲ ਆਉਂਦੇ, ਅੱਜ ਆਉਂਦੇ ਨੇ।
ਇਹਨਾਂ ਨਾਲੋਂ ਪਹਿਲਾ ਸਮਾਂ, ਪਹਿਲਾ ਟਾਈਮ ਬਹੁਤ ਚੰਗਾ ਸੀਗਾ। ਮੈਂ ਇਹ ਕਹਿੰਦਾ ਉਹ ਡੁੱਬ ਕੇ ਮਰ ਜਾਏ ਜੀ ਸਰਕਾਰ, ਇਹਨਾਂ ਨੂੰ ਪਾਣੀ ਦੇਣ ਦੀ ਲੋੜ ਹੀ ਕੋਈ ਨਹੀਂ। ਮੈਂ ਕਹਿੰਦਾ ਇਹ ਡੁੱਬ ਕੇ ਮਰ ਜਾਣ। ਇਹ ਪੁਲ ਬਣਾਉਂਦੇ ਕਾਹਦੇ ਵਾਸਤੇ ਪੁਲ ਬਣਾਉਂਦੇ? ਉਹ ਪਾਣੀ ਕਿੱਥੋਂ ਨਿਕਲਣਾ? ਪਾਣੀ ਹੈ ਨਹੀਂ ਪੁਲ ਦੇ ਥੱਲੋਂ, ਪਾਣੀ ਕਿੱਥੋਂ ਨਿਕਲੇਗਾ ਜੇ ਪਾਣੀ ਹੈ ਹੀ ਨਹੀਂ? ਆਪਾਂ ਪੁਲ ਨੂੰ ਕਰਨਾ ਕੀ? ਉਹ ਡੁੱਬ ਕੇ ਮਰ ਜਾਏ ਜੀ ਸਰਕਾਰ।
ਪਰੇਸ਼ਾਨੀ ਆ।
ਕੀ ਨਾਮ ਕੀ ਤੁਹਾਡਾ?
ਹਾਂਜੀ, ਸੰਤੋਸ਼ ਰਾਣੀ।
ਕੀ ਮੁੱਦਾ ਜੀ ਅੱਜ ਤੁਸੀਂ ਅਹ, ਧਰਨਾ ਲਗਾਇਆ ਹੋਇਆ?
ਤਿੰਨ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ। ਕਦੀ ਪਾਣੀ ਆਂਦੀ ਤੇ ਲਾਈਟ ਚਲੀ ਜਾਂਦੀ ਹੈ।
ਕਿਹੜੇ ਏਰੀਆ 'ਚ ਨਹੀਂ ਪਾਣੀ ਆ ਰਿਹਾ?
ਜੀ ਕੇ state,
ਕਿਹਨੂੰ ਬੁਲਾ ਲਈਏ?
ਜੀ ਕੇ ਸਟੇਟ ਏ ਬਲੋਕ।
ਕੋਈ ਕੰਪਲੇਂਟ ਨਹੀਂ ਕੀਤੀ ਤੁਸੀਂ ਤੱਕ?
ਹਾਂਜੀ, ਕੀ ਕੀ ਕਿਹਾ ਪਾਣੀ ਵਾਸਤੇ ਕਿਹਾ।
ਕੋਈ ਕੰਪਲੇਂਟ ਨਹੀਂ ਕੀਤੀ? ਨਾਲ ਲਾ ਤੁਹਾਡੇ ਐਮਐਲਏ ਲੱਗਦੇ ਆ, ਐਮਐਲਏ ਸਾਹਿਬ ਨੂੰ ਕੋਈ ਕੰਪਲੇਂਟ ਨਹੀਂ ਕੀਤੀ?
ਕੱਲ ਵੋਟਾਂ ਤੇ ਕਹਿੰਦੇ ਸੀ ਹੈਗੇ, ਅੱਜ ਸਾਨੂੰ ਟਾਈਮ ਨਹੀਂ ਹੈਗਾ।
ਅੱਛਾ,
ਹਾਂ, ਤਾਂ ਨਹੀਂ ਉਹਨਾਂ ਨੇ ਭੇਜਿਆ ਕੱਲ ਕੁਛ ਵੀ। ਰਾਤੀ ਵੀ ਭੋਲੇ ਨੂੰ ਫੋਨ ਕੀਤਾ, ਕਹਿੰਦਾ ਸਵੇਰੇ ਪਹਿਲੇ ਟਾਈਮ ਭੇਜ ਦੂੰਗਾ, ਭੇਜਿਆ ਨਹੀਂ ਅਜੇ ਤੱਕ।
ਤਿੰਨ ਦਿਨ ਹੋ ਗਏ ਆ ਤੁਸੀਂ ਹੁਣ ਪਾਣੀ ਨਹੀਂ ਆ ਰਿਹਾ ਤੇ ਤੁਸੀਂ ਅਹ, ਕਿੱਦਾਂ ਫਿਰ ਨਹਾਉਂਦੇ ਧੋਂਦੇ ਕਿੱਦਾਂ?
ਨਾਲ ਵਾਲਿਆਂ ਕੋਲ ਮੱਛੀ ਮੋਟਰ ਲੱਗੀ, ਉਹਨਾਂ ਕੋਲ ਭਰ ਕੇ ਮੰਗਾ ਲਿਆ ਤੇ ਉਹਨਾਂ ਤੋਂ
ਪਾਣੀ ਆਉਂਦਾ।
ਜਿਨ੍ਹਾਂ ਕੋਲ ਹੈਗਾ ਉਹਨਾਂ ਕੋਲ ਲੈਂਦੇ ਵੀ ਸ਼ਰਮ ਆਉਂਦੀ ਹੈ ਪਾਣੀ।
ਸਰ, ਮੇਰਾ ਨਾਮ ਚੰਦਨ ਹੈ, ਜੀਕੇ ਸਟੇਟ ਬਲਾਕ ਹੈ।
ਤੇ ਕੀ ਮੁੱਦਾ ਅੱਜ ਜਿਹੜਾ ਧਰਨਾ ਲਗਾਇਆ ਹੋਇਆ?
ਸਰ, ਮੁੱਦਾ ਹੁਣ ਪਾਣੀ ਤੇ ਬਿਜਲੀ ਦਾ ਹੈ ਜੀ। ਬਿਜਲੀ ਤੇ ਚਾਰ ਦਿਨ ਤੋਂ ਸਰ ਬਿਜਲੀ ਵੀ ਨਹੀਂ ਹੈ।
ਕਿੰਨੇ ਦਿਨ ਹੋ ਗਏ ਆ ਪਾਣੀ ਨਹੀਂ ਆਇਆ ਜਾਂ ਬਿਜਲੀ?
ਕਦੇ ਬਿਜਲੀ ਆਂਦੀ ਥੋੜੀ ਜੀ, ਫਿਰ ਪ- ਕਦੇ ਪਾਣੀ ਨਹੀਂ ਆਂਦਾ। ਪਾਣੀ ਦੀ ਇੱਕ ਬੂੰਦ ਵੀ ਨਹੀਂ ਆਪਣੇ ਕੋਲ। ਕੰਪਲੇਂਟ ਕਰ ਕਰਕੇ ਥੱਕ ਗਿਆ ਮੈਂ, ਕੰਪਲੇਂਟਾਂ ਕਰ ਕਰਕੇ ਥੱਕ ਗਿਆ।
ਕੰਪਲੇਂਟਾਂ ਕਰੋ, ਵੀਹ ਕੰਪਲੇਂਟਾਂ ਕੀਤੀ ਪਾਣੀ ਦੀ, ਵੀਹ ਕੰਪਲੇਂਟਾਂ ਬਿਜਲੀ ਦੀ। ਇੱਕ ਆਪਣਾ ਮੁਲਾਜ਼ਮ ਰਹਿੰਦੇ ਤੇ ਆਪਣੇ ਵਿਜੇ ਜੀ ਵੀ ਰਹਿੰਦੇ ਆ, ਉਹਨਾਂ ਨੂੰ ਵੀ ਕੰਪਲੇਂਟਾਂ ਦਿੱਤੀ ਅਸੀਂ। ਉਹਨਾਂ ਨੇ ਕਿਹਾ ਜੇ ਕੋਈ ਕਹਿੰਦਾ ਦੋ ਘੰਟੇ 'ਚ ਟਿਊਬਵੈੱਲ ਸਹੀ ਹੋ ਰਿਹਾ, ਕੋਈ ਕਹਿੰਦਾ ਚਾਰ ਘੰਟੇ 'ਚ, ਕੋਈ ਕਹਿੰਦਾ ਅੱਠ ਘੰਟੇ 'ਚ। ਅਸੀਂ ਐਮਐਲਏ ਕੋਲ ਵੀ ਹੋ ਕੇ ਆਏ।
ਸਵੇਰੇ ਨੌਂ ਵਜੇ ਐਮਐਲਏ ਸਾਹਿਬ ਦੇ ਕੋਲ ਸੀਗੇ। ਐਮਐਲਏ ਸਾਹਿਬ ਨੇ ਆਸ਼ਵਾਸਨ ਦਿੱਤਾ ਸੀਗਾ ਵੀ ਤੁਸੀਂ ਵਿਜੇ ਨੂੰ ਜਾ ਕੇ ਪੁੱਛੋ, ਛੇ ਟੈਂਕਰ ਬੋਲੇ ਹੋਏ ਨੇ। ਔਰ ਤੁਸੀਂ ਹਿਸਾਬ ਲਾ ਲਓ, ਨੌਂ ਦੇ ਇਸ ਟਾਈਮ ਪੌਣੇ ਗਿਆਰਾਂ ਹੋ ਚੁੱਕੇ ਨੇ। ਪੌਣੇ ਗਿਆਰਾਂ ਵਜੇ ਤੱਕ ਟੈਂਕਰ ਦੀ ਤਾਂ ਗੱਲ ਛੱਡ ਦਿਓ, ਜਿਹੜਾ ਬੰਦੇ ਨੂੰ ਕਿਹਾ ਗਿਆ ਸੀ ਵਿਜੇ ਕੁਮਾਰ ਜੀ, ਉਹ ਇੱਥੋਂ ਭੱਜ ਚੁੱਕਾ ਹੈ।
ਉਹ ਆਪ ਹੀ ਭੱਜ ਗਿਆ।
ਤੇ ਇਹ ਔਰ ਸਾਡੇ ਤੇ ਇਲਜ਼ਾਮ ਇਹ ਲਗਾ ਰਿਹਾ ਕਿ ਅਸੀਂ ਉਹਦੇ ਨਾਲ ਹੱਥਾਪਾਈ ਕੀਤੀ।
ਉੱਪਰੋਂ ਸਾਡੇ ਰੋਬ ਲਾ ਰਿਹਾ ਕਿ ਸਾਡੇ ਨਾਲ ਹੱਥੋਂ ਪਾਈ ਕੀਤੀ ਹੈ, ਸਾਡੇ ਨਾਲ ਹੱਥੋਂ ਪਾਈ ਕੀਤੀ ਹੈ।
ਜਿਸ ਬੰਦੇ ਨੂੰ ਪਾਣੀ ਨਾ ਮਿਲਿਆ ਹੋਵੇ, ਉਹ ਹੱਥਾਪਾਈ ਤੇ ਨਾ ਜਾਵੇ ਤਾਂ ਕਿੱਥੇ ਜਾਵੇ?
ਗੱਲ ਸੁਣਦੇ ਵੇਲੇ ਹੀ ਭੱਜ ਪਿਆ।
ਪਾਣੀ ਨਹੀਂ ਹੈ, ਬੱਤੀ ਨਹੀਂ ਹੈ, ਸੀਵਰੇਜ ਨਹੀਂ ਹੈ, ਕੀ ਹੈ ਇੱਥੇ? ਵੋਟ ਦਿੱਤੀ ਭਾਈ ਸਾਹਿਬ ਜੀ, ਆ ਵੋਟ ਇਹ ਕੱਲ੍ਹ ਹੀ ਅਜੇ ਹੋ ਕੇ ਹਟੀ ਹੈ, ਸਵੇਰ ਚੜੀ ਆ, ਆ ਸਵੇਰੇ ਆ ਰੰਗ ਦਿਖਾ ਦਿੱਤਾ। ਆਉਣ ਵਾਲੇ ਟਾਈਮ ਦਾ ਕੀ ਅੱਗੇ ਬਣਨਾ ਸਾਨੂੰ ਨਹੀਂ ਪਤਾ। ਸਾਨੂੰ ਮਾਣਯੋਗ ਦਲਜੀਤ ਸਿੰਘ ਗਰੇਵਾਲ ਜੀ ਨੇ ਦੋ ਦੋ ਵਾਰੀ ਕਿਹਾ ਕਿ ਪਾਣੀ ਦਾ ਹੱਲ ਤੁਹਾਡਾ ਹੁਣੇ ਹੋ ਰਿਹਾ, ਪਰ ਹਜੇ ਤੱਕ ਪ੍ਰਸ਼ਾਸਨ ਦੇ ਕੰਨਾਂ ਤੇ ਅੱਖਾਂ ਤੇ ਕੋਈ ਜੂੰ ਨਹੀਂ ਸਰਕਰੀ ਵੀ ਕੰਮ ਕਰਨਾ ਕਿਵੇਂ ਹੈ।
ਅਜੇ ਤੱਕ ਉਹ ਵੀ ਨਹੀਂ ਪਹੁੰਚੇ।
ਤਿੰਨ ਦਿਨ ਹੋ ਗਿਆ ਬਿਨਾਂ ਪਾਣੀ ਤੋਂ, ਸਾਰਾ ਇਲਾਕਾ ਤੁਹਾਡੇ ਸਾਹਮਣੇ ਖੜਾ ਧੁੱਪ ਦੇ ਵਿੱਚ। ਜੇਠ ਦਾ ਮਹੀਨਾ, ਆਉਣ ਵਾਲਾ ਟਾਈਮ ਕਿੱਥੇ ਨਿਬੜਨਾ ਸਾਨੂੰ ਨਹੀਂ ਸਮਝ ਆ ਰਹੀ। ਅਸੀਂ ਇਸ ਧਰਨੇ ਨੂੰ ਅੱਗੇ ਤੱਕ ਲੈ ਕੇ ਜਾਣਾ ਹੈ ਮੁਕਾਮ ਤੇ। ਜਿੰਨਾ ਚਿਰ ਇਸ ਏਰੀਏ ਦੇ ਵਿੱਚ ਬੱਤੀ ਪਾਣੀ ਦਾ ਹੱਲ ਗਵਰਨਮੈਂਟ ਆਪ ਨਹੀਂ ਕਰਦੀ, ਓਨਾ ਚਿਰ ਇਹ ਧਰਨਾ ਨਹੀਂ ਹਟੇਗਾ।
ਧਰਨਾ ਰਹੇਗਾ।
ਇਸ ਕਰਕੇ ਮੇਰੇ ਮਾਣਯੋਗ ਭਾਵੇਂ ਦਲਜੀਤ ਸਿੰਘ ਗਰੇਵਾਲ ਐਮਐਲਏ ਸਾਹਿਬ ਨੇ, ਤੇ ਚਾਹੇ ਪ੍ਰਸ਼ਾਸਨ ਗਵਰਨਮੈਂਟ ਜਿਹੜੀ ਆਪਣਾ ਨਗਰ ਨਿਗਮ ਹੈ, ਤੇ ਚਾਹੇ ਬਿਜਲੀ ਮਹਿਕਮਾ ਪੀਐਸਪੀਸੀਐਲ ਹੈਗਾ, ਮੈਂ ਸਾਫ਼ ਉਹਨਾਂ ਨੂੰ ਕਹਿ ਦਿੰਦਾ ਤਿੱਖੇ ਸ਼ਬਦਾਂ ਦੇ ਨਾਲ, ਇੱਥੇ ਆ ਕੇ ਸਾਡੇ ਸਾਹਮਣੇ ਆ ਕੇ ਅਗਰ ਡਿਊਟੀ ਨਹੀਂ ਕਰਦੇ ਤਾਂ
ਮਾਨ ਸਾਹਿਬ
ਰਿਟਰਨ ਲਿਖ ਕੇ ਦਿਓ।
ਉਹਨਾਂ ਨੂੰ ਕਹਿ ਦਿਓ ਵੀ ਆਪੋ ਆਪਣੀ ਛੁੱਟੀਆਂ ਕਰਵਾ ਦੇਣ। ਜੇ ਐਮਐਲਏ ਸਾਹਿਬ ਦੇ ਵਿੱਚ ਪਾਵਰ ਹੈਗੀ ਹੈ ਤਾਂ ਹੁਣੇ ਚਾਹੇ ਉਹ ਗਵਰਨਮੈਂਟ ਦਾਇਰੇ ਦਾ ਕੋਈ ਵੀ ਬੰਦਾ ਹੈ, ਉਹਨੂੰ ਉੱਥੋਂ ਦੀ ਹੁਣੇ ਸਸਪੈਂਡ ਕਰਾਓ, ਨਵਾਂ ਬੰਦਾ ਲਾ ਕੇ ਸਾਡੇ ਨਾਲ ਕੰਮ ਕਰਾ ਲਓ।
ਆ ਕੇ ਭੇਜੇ।
ਆ ਸਾਡੇ ਕੋਲ ਬੇਰੋਜ਼ਗਾਰ ਯੂਥ ਖੜਾ, ਸਾਨੂੰ ਡਿਊਟੀਆਂ ਬਖਸ਼ੋ, ਅਸੀਂ ਕੰਮ ਕਰਕੇ ਦਿਖਾਉਂਦੇ ਕੰਮ ਕਿੱਦਾਂ ਹੁੰਦਾ। ਅਸੀਂ ਆਪਣੇ ਇਲਾਕੇ ਦੀ ਤਰੱਕੀ ਤੁਹਾਨੂੰ ਕਰਕੇ ਦਿਖਾ ਦਾਂਗੇ। ਇੱਕ ਦਿਨ ਦੇ ਵਿੱਚ ਬਦਲਾਅ ਨਾ ਕੀਤਾ ਤਾਂ ਸਾਡੀ ਵੀ ਇਲਾਕੇ ਦਾ ਨਾਂ ਜੀਕੇ ਸਟੇਟ ਨਹੀਂ ਹੈ ਜੀ। ਬਾਕੀ।
ਪਾਣੀ ਦੀ ਸਮੱਸਿਆ ਦੱਸੋ ਪਹਿਲਾਂ।
ਰਣਜੀਤ ਕੌਰ।
ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਕੀ ਹੈ?
ਸਾਡੇ ਪੰਦਰਾਂ ਵੀਹ ਦਿਨ ਹੋ ਗਏ ਪਾਣੀ ਨਹੀਂ ਆ ਰਿਹਾ, ਸਾਰੇ ਟੈਂਕੇ ਖਾਲੀ ਪਈਆਂ, ਬੜੇ ਦੁਖੀ ਆ ਸਾਰੇ।
ਕਿਹੜੇ ਏਰੀਏ 'ਚ?
B block, A block, C block, B block, ਸਾਰੇ ਏਰੀਆ 'ਚ ਨਹੀਂ ਆਉਂਦਾ ਪਾਣੀ।
ਤੇ ਕੰਪਲੇਂਟ ਨਹੀਂ ਕੀਤੀ ਤੁਸੀਂ ਇਸ ਚੀਜ਼ ਦੀ?
ਕੀਤੀ ਬਹੁਤ ਵਾਰੀ, ਬਹੁਤ ਜਾਂਦੇ ਆ, ਬਹੁਤ ਵਾਰੀ ਕੀਤੀ ਆ, ਕੋਈ ਨਾ ਕੋਈ ਨਹੀਂ ਹੱਲ ਕੀਤਾ ਹੈਗਾ।
ਤੇ ਉਹਨਾਂ ਵੱਲੋਂ ਕੋਈ ਹੱਲ ਹੀ ਨਹੀਂ ਕੀਤਾ ਗਿਆ? ਕਿਹਨਾਂ ਨੂੰ ਕੰਪਲੇਂਟ ਕੀਤੀ ਸੀ?
ਅਸੀਂ ਭੋਲੇ ਭਾਜੀ ਉਹਨਾਂ ਨੂੰ ਕੀਤੀ ਸੀ ਆਪਣੇ, ਉਹ ਕਹਿੰਦੇ ਸੀ ਕੋਈ ਨਾ ਆ ਜਾਊਗਾ, ਮੋਟਰਾਂ ਅ, ਚ- ਕਰ ਦਿੰਦੇ ਆ ਚਾਲੂ, ਆ ਜਾਂਦਾ ਪਾਣੀ।
ਤੇ ਕੀ ਕੀ ਕਹਿੰਦੇ ਭੋਲੇ ਬਾਈ?
ਥੋੜਾ ਜਿਹਾ ਆਂਦਾ, ਪਤਾ ਨਹੀਂ ਫੇਰ ਆਏ ਵੀ ਸੀ ਉਹ ਟਰੈਕਟਰ ਜਿਹੜੇ, ਤੇ ਜਦੋਂ ਆਂਦੇ ਉਦੋਂ ਪਾਣੀ ਆਂਦਾ, ਫਿਰ ਪਾਣੀ ਆਂਦਾ ਨਹੀਂ ਹੈਗਾ।
ਤੇ ਅੱਜ ਸਾਰਾ ਜਿਹੜਾ ਚੌਂਕ ਜਾਮ ਕੀਤਾ ਹੈ ਗੋਪਾਲ ਨਗਰ ਚੌਂਕ ਤੇ, ਇਸ ਦੇ ਬਾਵਜੂਦ ਵੀ ਕੋਈ ਤੁਹਾਨੂੰ ਉੱਥੇ ਉਹਨਾਂ ਦਾ ਕੋਈ ਬੰਦਾ ਆਇਆ ਨਹੀਂ ਇੱਥੇ ਤੁਹਾਨੂੰ ਪੁੱਛਣ ਵਾਸਤੇ?
ਨਹੀਂ, ਕੋਈ ਬੰਦਾ ਗਏ ਸੀ, ਕੋਈ ਬੰਦਾ ਨਹੀਂ ਆਇਆ ਹੈਗਾ।
ਕੋਈ ਬੰਦਾ ਨਹੀਂ ਆਇਆ, ਕੋਈ ਨਹੀਂ ਆਇਆ।
ਅੱਛਾ, ਤੇ ਹੁਣ ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਹਾਂਜੀ, ਹੁਣ ਹੁਣ ਮੰਗ ਕਰਦੇ ਹਾਂ ਅਸੀਂ ਇੰਸਪੈਕਟਰ ਨੂੰ ਵੀ ਸਾਨੂੰ ਪਾਣੀ ਬਿਜਲੀ ਜੋ ਸਾਨੂੰ ਦੇਵੇ, ਸਾਡੇ ਜ਼ਰੂਰੀ ਕਰਨ ਚ, ਨਹੀਂ ਤਾਂ ਅਸੀਂ ਧਰਨਾ ਇੱਥੇ ਚੁੱਕਣਾ ਨਹੀਂ, ਇੱਥੇ ਬੈਠਾਂਗੇ ਅਸੀਂ। ਤੇ।
ਜੇ ਤੁਹਾਡੀਆਂ ਹੁਣ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਫਿਰ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਸੀਂ ਇੱਥੇ ਚੌਂਕ ਦੇ ਵਿੱਚ ਪੁਤਲਾ ਸਾੜਾਂਗੇ, ਪੂਰਾ ਰੋਸ ਪ੍ਰਦਰਸ਼ਨ ਕਰਾਂਗੇ ਤੇ ਪੂਰੀ ਆਮ ਜਨਤਾ ਬਾਕੀ ਵਾਲੀ ਵੀ ਪਰੇਸ਼ਾਨ ਹੋਏਗੀ। ਇੰਨੀ ਉਮੀਦ ਨਾਲ ਅਸੀਂ ਉਹਨਾਂ ਨੂੰ ਉਮੀਦਵਾਰ ਬਣ ਜਿਤਾਇਆ ਹੈ ਤੇ ਅਗਰ ਉਹੀ ਸਾਡੀ ਬਿਜਲੀ ਪਾਣੀ ਦੀ ਸਮੱਸਿਆ ਨਹੀਂ ਦੂਰ ਕਰ ਸਕੇ ਤਾਂ।
ਟਿਊਬਵੈੱਲ ਵੀ ਨਹੀਂ ਲਾ ਕੇ ਦਿੰਦਾ।
ਹਾਂਜੀ, ਹਰ ਗੱਲ ਤੇ ਲਾਰਾ, ਬਿਜਲੀ ਦਾ ਟਰਾਂਸਫਾਰਮਰ ਤੇ ਲਾਰਾ, ਪਾਣੀ ਦੇ ਟਿਊਬਵੈੱਲ ਤੇ ਲਾਰਾ। ਅਸੀਂ ਕੋਈ ਬੇਵਕੂਫ ਤਾਂ ਹੈ ਨਹੀਂ ਗੇ। ਸਾਡੀ ਪਲੀਜ਼ ਸਾਡੀ ਸਮੱਸਿਆ ਵਾਲੇ ਪਾਸੇ ਧਿਆਨ ਦਿੱਤਾ ਜਾਵੇ।
ਗੱਲ ਐ ਵੈ, ਟਿਊਬਵੈੱਲ ਕਹਿ ਦਿੰਦੇ ਨੇ ਕਿ ਪਾਸ ਹੋ ਗਿਆ ਤੁਹਾਡੀ ਕਲੋਨੀ ਵਿੱਚ, ਲੇਕਿਨ ਕ- ਲਗਵਾ ਨਹੀਂ ਰਹੇ ਹੈ। ਇੰਨੀ ਤੰਗੀ ਹੈ, ਚਾਰ ਘਰਾਂ 'ਚ ਪਾਣੀ ਆਏਗਾ, ਅਗਲੇ ਘਰਾਂ 'ਚ ਪਾਣੀ ਨਹੀਂ ਆਏਗਾ। ਇੱਕ ਘਰ 'ਚ ਆ ਰਿਹਾ, ਦੂਜੇ 'ਚ ਨਹੀਂ ਆ ਰਿਹਾ। ਅਸੀਂ ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹਾਂ, ਲੇਕਿਨ ਕੋਈ ਸੁਣਵਾਈ ਹੈ ਹੀ ਨਹੀਂ ਹੈ। ਬਿਜਲੀ ਦੀਆਂ ਤਾਰਾਂ ਤਾਂ ਟੁੱਟਦੀਆਂ ਰਹਿੰਦੀਆਂ, ਕੋਈ ਪੱਕਾ ਕੰਮ ਕਰਵਾਇਆ ਹੀ ਨਹੀਂ ਜਾ ਰਿਹਾ। ਜਦੋਂ ਪੁੱਛੋ ਤਾਂ ਕਹਿੰਦੇ ਪਾਸ ਹੋ ਗਿਆ, ਟਰਾਂਸਫਾਰਮਰ ਪਾਸ ਹੋ ਗਿਆ, ਟਿਊਬਵੈੱਲ ਪਾਸ ਹੋ ਗਿਆ, ਲੇਕਿਨ ਦੋਨਾਂ ਵਿੱਚੋਂ ਹਲੇ ਤੱਕ ਕੋਈ ਕੰਮ ਨਹੀਂ ਕੀਤਾ ਜਾ ਰਿਹਾ।
ਆਮ ਆਦਮੀ ਪਾਰਟੀ ਸਰਕਾਰ ਤਾਂ ਬੜੇ ਵੱਡੇ ਵੱਡੇ ਵਾਅਦੇ ਕਰਦੀ ਸੀਗੀ।
ਹਾਂਜੀ, ਵਾਅਦੇ ਤਾਂ ਕੀਤੇ ਜਾ ਰਹੇ ਆ ਵੀਰ ਜੀ। ਵਾਅਦਿਆਂ ਦਾ ਕੀ ਹੈ, ਜਦ ਤੱਕ ਵਾਅਦੇ ਪੂਰੇ ਹੀ ਨਹੀਂ ਹੋਣਗੇ? ਕਿ ਅਸੀਂ ਬੈਠੇ ਹਾਂ, ਅਸੀਂ ਉਹਨਾਂ ਨੂੰ ਉਮੀਦਵਾਰ ਬਣਾਉਂਦੇ ਹਾਂ, ਕਿਉਂ ਬਣਾਉਂਦੇ ਹਾਂ? ਤਾਂ ਕਿ ਉਹ ਜਨਤਾ ਦੀ ਗੱਲ ਸੁਣੇ। ਲੇਕਿਨ ਗੱਲ ਸੁਣ ਕੇ ਅਗਰ ਅਣਸੁਣੀ ਕਰ ਰਹੇ, ਉਹਦਾ ਕੀ ਫਾਇਦਾ? ਏ, ਬੀ, ਸੀ ਤਿੰਨੋਂ ਬਲਾਕ ਇੰਨੇ ਪਰੇਸ਼ਾਨ ਹੈ ਪਾਣੀ ਤੋਂ। ਜੇ ਪਾਣੀ ਵਾਸਤੇ ਕਹਿੰਦੇ ਆ, ਉਹ ਕਹਿੰਦੇ ਆ ਜੀ ਟਿਊਬਵੈਲ ਕਰਕੇ ਕੋਈ ਵਾਲ ਬੰਦ ਕਰ ਦਿੰਦੇ ਆ। ਜੇ ਵਾਲ ਬੰਦ ਕਰ ਦਿੰਦੇ, ਅਸੀਂ ਇਹਦੇ ਵਿੱਚ ਜ਼ਿੰਮੇਵਾਰ ਆ? ਪਾਣੀ ਤੋਂ ਆਪਾਂ ਇੰਨੇ ਪਰੇਸ਼ਾਨ ਹੋ ਰਹੇ ਆ। ਜਦੋਂ ਕੰਪਲੇਂਟ ਕਰੋ, ਹਾਂਜੀ ਹੋ ਜਾਏਗਾ, ਕੰਮ ਬਣ ਜਾਏਗਾ, ਤੁਸੀਂ ਵੇਟ ਕਰੋ, ਅੱਧਾ ਘੰਟਾ ਵੇਟ ਕਰੋ। ਐਦਾਂ ਥੋੜੀ ਸਰਦਾ ਹੈ ਕਿ ਜਨਤਾ ਨੂੰ ਪਰੇਸ਼ਾਨ ਕਰਕੇ ਫਿਰ ਅਸੀਂ ਕਿਉਂ ਉਹਨਾਂ ਨੂੰ ਉਮੀਦਵਾਰ ਬਣਾਵਾਂਗੇ? ਕਿ ਉਹਨਾਂ ਤੋਂ ਇਹੀ ਆਪਾਂ ਕਹਿੰਦੇ ਆ, ਅਪੀਲ ਕਰਦੇ ਆ ਕਿ ਸਾਡੀ ਸੁਣਵਾਈ ਕਰੋ। ਟਰਾਂਸਫਾਰਮਰ ਜਿਹੜੀ ਪ੍ਰੋਬਲਮ ਹੈ, ਤਾਰਾਂ ਦੀ ਜਿਹੜੀ ਪ੍ਰੋਬਲਮ ਹੈ, ਪਾਣੀ ਦੀ ਪ੍ਰੋਬਲਮ ਹੈ, ਇਹ ਦੋ ਮੁੱਦੇ ਆ, ਉਹਨਾਂ ਦਾ ਹੱਲ ਕਰ ਦਿਓ ਬਸ। ਹੁਣ ਸਾਨੂੰ ਕੁਝ ਨਹੀਂ ਚਾਹੀਦਾ ਹੋਰ।
ਕੱਲ ਵੋਟਾਂ ਪੈ ਕੇ ਹਟੀਆਂ, ਫਿਰ ਉਹਦੇ ਬਾਰੇ ਕੀ ਕਹਿਣਾ ਜੀ?
ਵੋਟਾਂ ਕਾਹਦੀਆਂ ਵੀਰ ਜੀ? ਵੋਟਾਂ ਤਾਂ ਅਸੀਂ ਪਾ ਦਿੰਦੇ ਆ। ਉਮੀਦਵਾਰ ਤਾਂ ਇਹੀ ਤਾਂ ਗਲਤੀ ਕਰ ਦਿੰਦੇ ਆ ਆਪਾਂ, ਉਮੀਦਵਾਰ ਬਣਾਉਂਦੇ ਕਿਉਂ ਆ? ਕਿ ਉਮੀਦ ਹੈ ਸਾਨੂੰ ਕਿ ਇਹ ਸਾਡੇ ਲਈ ਖੜਨਗੇ। ਜੇ ਖੜਨਗੇ ਹੀ ਨਹੀਂ, ਆਪਣੇ ਆਪਣੇ ਘਰਾਂ 'ਚ ਵੜ ਜਾਣਗੇ, ਅਸੀਂ ਕੀ ਕਰਾਂਗੇ ਦੱਸੋ? ਬੀ ਬਲਾਕ ਤਾਂ ਇੰਨਾ ਪਰੇਸ਼ਾਨ ਹੈ ਟਰਾਂਸਫਾਰਮਰ ਤੋਂ, ਪਾਣੀ ਤੋਂ, ਕੋਈ ਸੁਣਵਾਈ ਨਹੀਂ ਹੈਗੀ।
ਖੰਭੇ ਸੁੱਟ ਕੇ ਟੁੱਟ ਗਏ ਨੇ, ਟਰਾਂਸਫਾਰਮਰ ਨਹੀਂ ਲੱਗਦਾ ਪਿਆ।
ਪਿਛਲੇ ਸਾਲ ਤੋਂ ਸਾਨੂੰ ਲਾਰਾ ਲਾਇਆ।
ਗਰੇਵਾਲ ਸਾਹਿਬ ਆਪ ਇੱਥੇ ਆਏ ਸੀ ਜਗਰਾਤੇ ਸਾਡੇ, ਕਹਿ ਕੇ ਗਏ ਸੀ ਮੈਨੂੰ ਵੋਟਾਂ ਤਾਂ ਪਾਈਓ ਜੇ ਤੁਹਾਡੇ ਕਲੋਨੀ ਟਰਾਂਸਫਾਰਮਰ ਲੱਗ ਜਾਊਗਾ। ਵੋਟਾਂ ਤੋਂ ਇੱਕ ਦਿਨ ਪਹਿਲਾਂ ਖੰਭੇ ਸੁੱਟ ਕੇ ਟੁਰ ਟੁਰ ਗਏ ਨੇ ਕਿ ਟਰਾਂਸਫਾਰਮਰ ਲੱਗੇਗਾ। ਇਹਦਾ ਕੋਈ ਟਰਾਂਸਫਾਰਮਰ ਦਾ ਨਾਮੋ ਨਿਸ਼ਾਨ ਨਹੀਂ ਹੈ। ਨਾ ਪਾਣੀ ਆ ਰਿਹਾ, ਨਾ ਬਿਜਲੀ ਆ ਰਹੀ। ਤਾਰਾਂ ਇੰਨੀਆਂ ਕਮਜ਼ੋਰ ਨੇ, ਤੁਸੀਂ ਕੈਮਰਾ ਘੁਮਾ ਕੇ ਵੀਡੀਓ ਬਣਾ ਕੇ ਦੇਖੋ, ਤਾਰਾਂ ਬੱਚਿਆਂ ਦੇ ਸ- ਪੈਰਾਂ ਦੇ ਕੋਲਾਂ ਡਿੱਗਦੀਆਂ ਨੇ। ਬੱਚੇ ਜਾਨਾਂ ਅਸੀਂ ਆਪ ਬਚਾਉਂਦੇ ਆ, ਘਰ ਵਾਲੇ ਧੁੱਪੇ ਰਾਖੀ ਪੈਂਦੇ ਨੇ ਬੱਚਿਆਂ ਦੇ। ਇੱਕ ਤਾਂ ਸਰਕਾਰ ਨੇ ਛੁੱਟੀਆਂ ਕਰਤੀਆਂ, ਜੇ ਛੁੱਟੀਆਂ ਨਾ ਕਰਦੇ, ਜੇ ਛੁੱਟੀਆਂ ਕਰਦੀਆਂ ਤਾਰਾਂ ਸਹੀ ਕਰਾਓ ਤਾਂ ਬੱਚੇ ਉੱਤੇ ਤੋਂ ਹੀ ਡਿੱਗਣ। ਜੇ ਮੀਡੀਆ ਬੁਲਾਉਂਦੇ ਆ ਜਾਂ ਕੋਈ ਬੁਲਾਉਂਦੇ ਆ, ਬਿਜਲੀ ਪ੍ਰਸ਼ਾਸਨ ਆਉਂਦਾ, ਪੈਸੇ ਲੈ ਲੈ ਜਾਂਦਾ, ਬਿਨਾਂ ਪੈਸੇ ਦੇ ਕੰਮ ਨਹੀਂ ਕਰਦਾ। ਦੱਸੋ ਅਸੀਂ ਕਿਹੜੇ ਪਾਸੇ ਜਾ ਕੇ ਮਰੀਏ?
ਤੇ ਹਾਲੇ ਤੱਕ ਹਾਲੇ ਤੱਕ ਕੋਈ ਆਇਆ ਨਹੀਂ, ਮਹਿਕਮੇ ਦਾ ਫੋਨ ਨਹੀਂ ਚੱਕ ਰਹੇ।
ਕੋਈ ਮਹਿਕਮੇ ਦਾ ਬੰਦਾ ਨਹੀਂ ਆ ਰਿਹਾ, ਕੋਈ ਕੁਛ ਨਹੀਂ ਆ ਰਿਹਾ। ਕਿਸੇ ਨੂੰ ਕੋਈ ਸ਼ਰਮ ਨਹੀਂ ਹੈਗੀ, ਕੋਈ ਇੱਥੇ ਖੜੇ ਆ ਤੇ ਆਵੇ। ਇਹ ਬੇਸ਼ਰਮੀ ਤੇ ਬੇਸ਼ਰਮੀ ਦੇਖੀ ਜਾਂਦੇ ਨੇ। ਇਹ ਕਹਿੰਦੇ ਨੇ ਅੱਧਾ ਪੌਣਾ ਘੰਟਾ ਤਾੜੀਆਂ ਵਜਾਣਗੇ, ਮੁੜ ਕੇ ਟੁਰ ਜਾਣਗੇ। ਤੇ ਤਾੜੀਆਂ ਵਜਾ ਕੇ ਟੁਰਨ ਵਾਲੇ ਬੰਦੇ ਨਹੀਂ ਆ ਅਸੀਂ। ਚੌਵੀ ਘੰਟੇ ਲੱਗ ਜਾਣ, ਇੱਥੇ ਹੀ ਖੜਾਂਗੇ, ਜਾਵਾਂਗੇ ਨਹੀਂ।
ਇੱਥੇ ਖੜਾਂਗੇ ਭਾਜੀ, ਜੇ ਕੋਈ ਨਾ ਇੱਥੇ ਪਹੁੰਚਿਆ ਹੁਣ ਦਸ ਪੰਦਰਾਂ ਮਿੰਟ ਦੇ ਵਿੱਚ।
ਉਹਦੇ ਪੁਤਲੇ ਬਣਾ ਬਣਾ ਫੂਕਾਂਗੇ।
ਪੁਤਲਾ ਛੱਡੋ, ਅਸੀਂ ਸਾਰੇ ਕਲੋਨੀ ਵਾਲੇ ਆਪਣਾ ਪ੍ਰਾਈਵੇਟ ਲਗਵਾਉਣ ਲਈ ਤਿਆਰ ਹੈਗੇ। ਜੇ ਉਸ ਤੋਂ ਬਾਅਦ ਕੋਈ ਇੱਥੇ ਐਮਐਲਏ ਜਾਂ ਕੋਈ ਵੀ ਵੜਿਆ ਤੇ ਅਸੀਂ ਵੜਨ ਨਹੀਂ ਦੇਣਾ ਫਿਰ ਇੱਥੇ, ਠੀਕ ਹੈ? ਵੋਟ ਮੰਗਣ, ਵੋਟ ਤੇ ਬੜੀ ਦੂਰ ਦੀ ਗੱਲ ਹੈ। ਅਸੀਂ ਅੱਗੋਂ ਜਿਹੜੇ ਵੋਟਾਂ ਆਣੀਆਂ, ਕਿਸੇ ਨੇ ਪਾਣੀਆਂ ਹੀ ਨਹੀਂ ਗਿਆ। ਅਸੀਂ ਸਭ ਤਿਆਰ ਹੈਗੇ ਆਪਣਾ ਪ੍ਰਾਈਵੇਟ ਲਾਉਣ ਲਈ।
ਇਹ ਕਹਿੰਦੇ ਟੈਂਟ ਲਵਾਉਣ ਲੱਗੇ ਇੱਥੇ, ਪਾਣੀ ਪੂਣੀ ਇੱਥੇ ਬੈਠਾਂਗੇ ਰਾਤ ਤੱਕ।